ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਸਿਰਾਜ। ਇੱਕ ਪਾਸੇ Bharat Bhushan Ashu Congress party ਵੱਲੋਂ, ਦੂਜੇ ਪਾਸੇ ਆਮ ਆਦਮੀ ਪਾਰਟੀ ਵੱਲੋਂ ਸੰਜੀਵ ਅਰੋੜਾ ਅਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਰਉਪਕਾਰ ਸਿੰਘ ਘੁੰਮਣ, ਜੋ ਪੇਸ਼ੇ ਵਜੋਂ ਵਕੀਲ ਨੇ ਅਤੇ ਉਹਨਾਂ ਦਾ ਪਰਿਵਾਰ, ਉਹਨਾਂ ਦੇ ਪਿਤਾ ਕਾਫੀ ਲੰਮੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਲਈ ਕੰਮ ਕਰ ਰਹੇ ਨੇ। ਲੇਕਿਨ ਇੱਧਰ ਜੱਗੋਂ ਤੇਰ੍ਹਵੀਂ ਹੋਈ ਹੈ Bharat Bhushan Ashu ਦੇ ਨਾਲ, ਕਿਉਂਕਿ ਜਿਮਨੀ ਚੋਣ ਦੇ ਲਈ Bharat Bhushan Ashu ਦਾ ਨਾਮ ਨਾ ਤੇ ਪ੍ਰਤਾਪ ਸਿੰਘ ਬਾਜਵਾ ਅਤੇ ਨਾ ਹੀ Raja Warring ਵੱਲੋਂ ਰੈਕਮੈਂਡ ਕੀਤਾ ਗਿਆ। ਯਾਨੀ ਕਿ Bharat Bhushan Ashu ਖੁਦ ਮਿਲੇ ਰਾਹੁਲ ਗਾਂਧੀ ਨੂੰ, ਰਾਹੁਲ ਗਾਂਧੀ ਦੇ ਨਾਲ ਗੱਲਬਾਤ ਕੀਤੀ ਗਈ ਹਲਕਾ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਨੂੰ ਲੈ ਕੇ। ਫਿਰ ਜਿਵੇਂ ਹੀ ਘਰ ਦੇ ਵਿੱਚ ਆਏ, ਨਾਲ ਦੀ ਨਾਲ ਹੀ Congress ਪਾਰਟੀ ਦੇ ਹਾਈ ਕਮਾਂਡ ਨੇ ਮੋਹਰ ਲਾ ਦਿੱਤੀ Bharat Bhushan Ashu ਦੇ ਹੱਕ ਵਿੱਚ ਕਿ ਉਹ ਜਿਮਨੀ ਚੋਣ ਹਲਕਾ ਲੁਧਿਆਣਾ ਪੱਛਮੀ ਤੋਂ ਲੜਨਗੇ, ਕਿਉਂਕਿ Bharat Bhushan Ashu ਹਲਕਾ ਲੁਧਿਆਣਾ ਪੱਛਮੀ ਤੋਂ ਆਲਰੇਡੀ ਦੋ ਵਾਰ ਵਿਧਾਇਕ ਰਹਿ ਚੁੱਕੇ ਨੇ Congress ਪਾਰਟੀ ਵੱਲੋਂ। ਲੇਕਿਨ ਜੇ ਗੱਲ ਕਰੀਏ Raja Warring, Raja Warring ਜਿਹੜੇ ਨੇ ਉਹ ਪੰਜਾਬ ਪ੍ਰਧਾਨ ਵੀ ਨੇ Congress ਦੇ, ਪਲੱਸ ਉਹ ਲੋਕ ਸਭਾ ਦੇ ਮੈਂਬਰ ਨੇ, ਯਾਨੀ ਕਿ ਮੈਂਬਰ ਆਫ ਪਾਰਲੀਮੈਂਟ ਨੇ ਹਲਕਾ ਲੁਧਿਆਣਾ ਤੋਂ। ਲੇਕਿਨ ਲੋਕ ਸਭਾ ਦੇ ਮੈਂਬਰ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਮੰਗ ਰੱਖੀ ਸੀ ਕਿ ਮੇਰੀ ਧਰਮ ਪਤਨੀ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇ ਹਲਕਾ ਲੁਧਿਆਣਾ ਪੱਛਮੀ ਤੋਂ। ਲੇਕਿਨ Bharat Bhushan Ashu ਵੱਲੋਂ ਬਾਜ਼ੀ ਮਾਰੀ ਗਈ, ਟਿਕਟ ਇੱਕ ਤਰ੍ਹਾਂ ਕਿ ਸ਼ੇਰ ਦੇ ਮੂੰਹ ਦੇ ਵਿੱਚੋਂ ਖੋਹੀ ਗਈ। Bharat Bhushan Ashu ਦੇ ਹੱਕ ਵਿੱਚ ਨਾ ਤੇ ਪ੍ਰਤਾਪ ਸਿੰਘ ਬਾਜਵਾ ਆਏ ਤੇ ਨਾ ਹੀ Raja Warring ਆਏ। ਸਿੱਧੇ ਸ਼ਬਦਾਂ ਵਿੱਚ ਕਹੀਏ ਕਿ ਇਹਨਾਂ ਵੱਲੋਂ ਦੋਹਾਂ ਵੱਲੋਂ ਬਾਈਕਾਟ ਕੀਤਾ ਗਿਆ ਹੈ। ਇਹਨਾਂ ਦੋਨਾਂ ਨੂੰ ਆਪੋ ਆਪਣੇ ਪੱਧਰ ਤੇ ਸਪਸ਼ਟੀਕਰਨ ਦੇਣੇ ਚਾਹੀਦੇ ਨੇ ਕਿ Bharat Bhushan Ashu ਦੇ ਹੱਕ ਵਿੱਚ ਪ੍ਰਤਾਪ ਸਿੰਘ ਬਾਜਵਾ ਜਾਂ Raja Warring ਨੇ ਚੋਣ ਪ੍ਰਚਾਰ ਕਦੋਂ ਕਰਨਾ ਹੈ, ਕਿਵੇਂ ਕਰਨਾ ਹੈ ਤੇ ਕਿੱਥੇ ਕਰਨਾ ਹੈ। ਇੱਕ ਵੀ ਬਿਆਨ ਨਹੀਂ ਆਇਆ। ਹਾਲਾਂਕਿ Bharat Bhushan Ashu ਨੇ ਤਾਂ ਕੋਰੀ ਨਾਂਹ ਕਰ ਦਿੱਤੀ ਕਿ Raja Warring ਆਵੇ ਤੇ ਭਾਵੇਂ ਨਾ ਆਵੇ। ਜੇਕਰ Raja Warring ਅਤੇ ਪ੍ਰਤਾਪ ਸਿੰਘ ਬਾਜਵਾ ਚੋਣ ਮੈਦਾਨ ਦੇ ਵਿੱਚ ਆ ਕੇ Bharat Bhushan Ashu ਦੇ ਹੱਕ ਵਿੱਚ ਚੋਣ ਪ੍ਰਚਾਰ ਨਹੀਂ ਕਰਦੇ ਤੇ ਵੋਟਾਂ ਦਾ ਬੜਾ ਵੱਡਾ ਫਰਕ ਪਵੇਗਾ Bharat Bhushan Ashu ਨੂੰ। ਭਾਵੇਂ Bharat Bhushan Ashu ਇਹ ਕਹਿ ਰਹੇ ਨੇ ਕਿ ਨਹੀਂ ਭਈ ਸਾਡੇ ਹੌਸਲੇ ਬੁਲੰਦ ਨੇ, ਇਹ ਨਹੀਂ ਗੱਲ ਕਹੀ ਜਾ ਸਕਦੀ, ਕਿਉਂਕਿ ਰਾਜ ਸਭਾ ਮੈਂਬਰ ਆਫ ਪਾਰਲੀਮੈਂਟ ਦਾ ਅਤੇ ਪ੍ਰਧਾਨ ਦਾ, ਦੂਸਰੇ ਪਾਸੇ ਵਿਰੋਧੀ ਧਿਰ ਦੇ ਨੇਤਾ ਨੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦਾ ਪ੍ਰਭਾਵ, ਉਹਨਾਂ ਦਾ ਇਫੈਕਟ ਕਿਤੇ ਨਾ ਕਿਤੇ ਜਾ ਕੇ ਇਹਨਾਂ ਵੋਟਾਂ ਦੇ ਵਿੱਚ ਪਵੇਗਾ। ਨਾ ਤੇ Raja Warring ਆ ਰਹੇ ਨੇ, ਨਾ ਆ ਰਹੇ ਨੇ ਪ੍ਰਤਾਪ ਸਿੰਘ ਬਾਜਵਾ, ਉਸ ਦਾ ਖਮਿਆਜਾ ਭੁਗਤਣਾ ਪੈ ਸਕਦਾ ਹੈ ਨਤੀਜੇ ਵਾਲੇ ਦਿਨ। ਧੰਨਵਾਦ।